ਆਮ ਆਦਮੀ ਪਾਰਟੀ ਜਿੰਦਾਬਾਦ! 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 ਪਾਰਟੀ ਜਿੰਦਾਬਾਦ!
ਸਿਰਸਾ ਹਾਏ ਹਾਏ! ਮਨਜਿੰਦਰ ਸਿਰਸਾ ਹਾਏ ਹਾਏ! ਕਰਨ ਵਾਲੀ ਸਰਕਾਰ, ਉਹ ਗੈਂਗਸਟਰ ਸਪੋਰਟ ਕਰਨ ਵਾਲੀ ਸਰਕਾਰ।
ਅਮਿਤ ਸ਼ਾਹ।
ਬੇਸਿਕਲੀ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੋ ਵੱਡੇ ਸਵਾਲਾਂ ਦੇ ਉੱਤੇ ਪੰਜਾਬੀ ਲੋਕਾਂ ਨੂੰ ਰਾਹਤ ਦੇਣ ਲਈ ਵੱਡਾ ਅੰਦੋਲਨ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਅੰਦਰ। ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਤੇ ਦੂਜੇ ਪਾਸੇ ਜਿਹੜੇ ਗੈਂਗਸਟਰ ਨੇ, ਜਿਹੜੇ ਗੈਂਗਸਟਰ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲ ਰਹੇ ਆ ਔਰ ਵੱਡੀਆਂ ਵਾਰਦਾਤਾਂ ਕਰ ਰਹੇ ਆ। ਸੋ ਅਸੀਂ ਅੱਜ ਇਹ ਕਹਿਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਲਈ, ਪੰਜਾਬ ਦੇ ਲੋਕਾਂ ਦਾ ਜਿਹੜਾ ਵੀ ਕੋਈ ਸੁਰੱਖਿਆ ਨਾਲ ਜੁੜਿਆ ਸਵਾਲ ਹੈ, ਮੁੱਦਾ, ਉਹਦੇ ਉੱਤੇ ਵੱਡੀਆਂ ਪਹਿਲਕਦਮੀਆਂ ਲਈਆਂ ਨੇ। ਪਰ ਅਫਸੋਸ ਇਸ ਗੱਲ ਦਾ ਕਿ ਕੇਂਦਰ ਦੀ ਬੀਜੇਪੀ ਸਰਕਾਰ ਲਗਾਤਾਰ ਜਿਹੜੀਆਂ ਵਿਰੋਧੀ ਪਾਰਟੀ ਦੀਆਂ ਸਟੇਟ ਗਵਰਨਮੈਂਟਾਂ ਨੇ, ਉਹਨਾਂ ਨੂੰ ਸਥਿਰ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀਆਂ ਨੇ ਤੇ ਜਿਨ੍ਹਾਂ ਵਿੱਚੋਂ ਪੰਜਾਬ ਵੀ ਇੱਕ ਹੈ। ਪੰਜਾਬ ਇਸ ਕਰਕੇ ਉਹਨਾਂ ਨੂੰ ਰੋਕਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਵੱਡੇ ਵੱਡੇ ਮਸਲੇ ਹੱਲ ਕਰ ਰਹੀ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਪੰਜਾਬ ਦੇ ਅੰਦਰ ਇਹ ਸਰਕਾਰ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਕਿਉਂ ਕੰਮ ਕਰ ਰਹੀ ਹੈ। ਸੋ ਲਗਾਤਾਰ ਜਿਹੜੇ ਗੈਂਗਸਟਰ ਉਹਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ। ਸੋ ਗੁਜਰਾਤ ਦੀ ਜੇਲ੍ਹਾਂ ਦੇ ਅੰਦਰ ਜਿਹੜੇ ਨਾਮੀ ਗੈਂਗਸਟਰ ਨੇ, ਜਿਨ੍ਹਾਂ ਵਿੱਚ ਬਿਸ਼ਨੋਈ ਵੀ ਹੈ, ਲਾਰੈਂਸ ਬਿਸ਼ਨੋਈ, ਜਿਹਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ, ਔਰ ਐਸੇ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੇ ਕਾਰੋਬਾਰੀ ਲੋਕਾਂ ਨੂੰ ਫੋਨ ਕਰਾ ਕੇ, ਉਹਨਾਂ ਨੂੰ ਦਬਕੇ ਮਾਰ ਕੇ, ਉਹਨਾਂ ਨੂੰ ਡਰਾ ਕੇ, ਉਹਨਾਂ ਕੋਲ ਫਿਰੌਤੀਆਂ ਮੰਗਣ ਦੀਆਂ ਜਿਹੜੀਆਂ ਅਸਫਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਔਰ ਉਹਨਾਂ ਦੇ ਵਿੱਚੋਂ ਤੁਸੀਂ ਦੇਖਿਆ ਥੋੜ੍ਹੇ ਦਿਨ ਪਹਿਲਾਂ ਇੱਕ ਬਹੁਤ ਹੀ ਕਾਰੋਬਾਰੀ ਸੰਜੇ ਵਰਮਾ ਜੀ ਦਾ ਜਿਹੜਾ ਮਰਡਰ ਹੁੰਦਾ ਅਬੋਹਰ ਦੇ ਅੰਦਰ। ਸੋ ਉਹਦੀ ਇੱਕ ਜਿਉਂਦੀ ਜਾਗਦੀ ਉਦਾਹਰਣ ਹੈ ਵੀ ਉਹ ਕਿਵੇਂ ਬਿਸ਼ਨੋਈ ਜਿਹੜਾ ਗੁਜਰਾਤ ਦੀ ਜੇਲ੍ਹਾਂ ਤੋਂ ਬਹਿ ਕੇ ਉੱਥੋਂ ਸਾਰਾ ਆਪਰੇਟ ਉਹ ਕਰ ਰਿਹਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੀਜੇਪੀ ਕੇਂਦਰ ਦੀ ਸਰਕਾਰ ਪੰਜਾਬ ਦੇ ਨਾਲ ਨਾ ਖੇਡੇ। ਸੋ ਅੱਜ ਅਸੀਂ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣ ਲਈ ਆਏ ਆ ਕਿ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ, ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਜਿੱਥੇ ਗਰੰਟੀ ਆ, ਮਾਨਯੋਗ ਮੁੱਖ ਮੰਤਰੀ ਜੀ ਦੇ ਪ੍ਰਤੀ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ, ਉਹਦੇ ਨਾਲ ਦੀ ਨਾਲ ਬੀਜੇਪੀ ਜਿਹੜੀ ਗੈਂਗਸਟਰਾਂ ਨੂੰ ਪਾਲਦੀ ਆ, ਉਹਨਾਂ ਨੂੰ ਹੱਲਾਸ਼ੇਰੀ ਦਿੰਦੀ ਆ, ਉਹ ਬੰਦ ਕਰੇ, ਵਰਨਾ ਪੰਜਾਬ ਦੇ ਲੋਕ ਇਹ ਸਾਰਾ ਕੁਝ ਦੇਖ ਰਹੇ ਆ। ਸੋ ਅਸੀਂ ਪੰਜਾਬ ਨੂੰ ਕਿਸੇ ਵੀ ਤਰ੍ਹਾਂ, ਜਿਸ ਤਰ੍ਹਾਂ ਉਹ ਪੰਜਾਬ ਨੂੰ ਅੱਗ ਦੀ ਭੱਠੀ 'ਚ ਝੋਕਣ ਦੇ ਕੋਸ਼ਿਸ਼ਾਂ ਕਰਦੀ ਆ, ਸੋ ਦੋਹਰਾ ਕਰੈਕਟਰ ਹੈ ਬੀਜੇਪੀ ਦਾ ਪੰਜਾਬ ਦੇ ਪ੍ਰਤੀ। ਸੋ ਨਾ ਕੇਵਲ ਇੱਕ ਸਵਾਲ ਦੇ ਅਨੇਕਾਂ ਸਵਾਲਾਂ ਦੇ ਉੱਤੇ ਪੰਜਾਬ ਦਾ ਆਰਡੀਐਮ ਡੱਕਿਆ 8000 ਕਰੋੜ ਰੁਪਈਆ, ਪੰਜਾਬ ਦਾ ਹੈਲਥ ਮਿਸ਼ਨ ਦਾ ਪੈਸਾ ਡੱਕਿਆ, ਔਰ ਹੋਰ ਤਾਂ ਹੋਰ ਸਾਡੇ ਪਾਣੀਆਂ ਤੇ ਡਾਕਾ ਮਾਰਨ ਦੇ ਲਈ ਜਿਹੜਾ ਚਾਹੇ ਉਹ ਬੀਬੀਐਮਬੀ ਦੇ ਰਾਹੀਂ ਹੋਵੇ, ਮਤਲਬ ਹਰ ਪਲ ਹਰ ਘੜੀ ਪੰਜਾਬ ਦੇ ਪ੍ਰਤੀ ਜਿਹਨਾਂ ਦੀ ਅੱਖ ਹੈ, ਉਹ ਵੈਰੀਆਂ ਵਾਲੀ ਹੈ, ਸਵੱਲੀ ਨਹੀਂ। ਸੋ ਅਸੀਂ ਜ਼ਰੂਰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਹ ਲੋਕ ਨੇ ਜਦੋਂ ਅਬੋਹਰ ਦੇ ਅੰਦਰ ਉਸ ਵਪਾਰੀ ਭਰਾ ਦਾ ਕਤਲ ਹੁੰਦਾ, ਮਰਡਰ ਹੁੰਦਾ, ਤੇ ਉਹ ਹੱਲਾਸ਼ੇਰੀ ਪਾਉਂਦੇ ਆ ਕਿ ਉਹਦੇ ਦੋਸ਼ੀ ਫੜੇ ਜਾਣ, ਉਹਦੇ ਦੋਸ਼ੀ ਟੰਗੇ ਜਾਣ। ਤੇ ਜਦੋਂ ਮਾਨ ਸਾਹਿਬ ਦੀ ਸਰਕਾਰ ਨੇ ਦੋਸ਼ੀ ਫੜੇ ਆ, ਟੰਗੇ ਆ, ਤਾਂ ਉਹਨਾਂ ਦੀਆਂ ਜ਼ਾਤਾਂ ਦਾ ਹਵਾਲਾ ਦੇ ਕੇ ਪੰਜਾਬ ਦੇ ਅੰਦਰ ਮਤਲਬ ਜਿਹੜਾ ਆ ਉਹਨਾਂ ਦੇ ਜਿਹੜਾ ਐਨਕਾਊਂਟਰ ਹੋਇਆ, ਉਹਨੂੰ ਮਤਲਬ ਜਿਹੜਾ ਉਹਦੇ ਪ੍ਰਤੀ ਮਗਰਮੱਛ ਦੇ ਹੰਝੂ ਜਿਹੜੇ ਆ ਵਹਾਏ ਜਾ ਰਹੇ। ਸੋ ਬੀਜੇਪੀ ਨੂੰ ਪੰਜਾਬ ਦੇ ਲੋਕ ਦੇਖ ਰਹੇ ਆ। ਅਸੀਂ ਹਰ ਸ਼ਹਿਰੀ ਦੀ, ਹਰ ਪੰਜਾਬੀ ਦੀ ਜਿਹੜੀ ਆ ਉਹ ਸੁਰੱਖਿਆ ਜਿਹੜੀ ਆ, ਉਹਦੇ ਲਈ ਸਾਡੀ ਵਚਨਬੱਧ ਆ। ਜਿਹੜਾ ਵੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਊਗਾ, ਸਰਕਾਰ ਉਹਦੇ ਖਿਲਾਫ ਸਖਤੀ ਨਾਲ ਨਿਪਟੇਗੀ, ਚਾਹੇ ਕਿੱਡਾ ਵੱਡਾ ਵੀ ਗੈਂਗਸਟਰ ਕਿਉਂ ਨਾ ਹੋਵੇ। ਲੇਕਿਨ ਅੰਤ ਦੇ ਵਿੱਚ ਇਹੀ ਗੱਲ ਕਹਾਂਗੇ ਕਿ ਬੀਜੇਪੀ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਤਬਾਹੀ ਵੱਲ ਨਾ ਧੱਕੇ, ਇਹਦੇ ਰਾਹੀਂ ਉਹ ਰਾਜਸੀ ਰੋਟੀਆਂ ਸੇਕਣ ਦਾ ਕੰਮ ਨਾ ਕਰੇ। ਪੰਜਾਬ ਦੇ ਲੋਕਾਂ ਦੀ, ਇਕੱਲੇ ਇਕੱਲੇ ਬੰਦੇ ਦੀ ਸਾਡੇ ਲਈ ਜ਼ਿੰਦਗੀ ਬਹੁਤ ਕੀਮਤੀ ਆ। ਸੋ ਅੱਜ ਬੀਜੇਪੀ ਨੂੰ ਨੰਗਾ ਕਰਨ ਦੇ ਲਈ ਬੀਜੇਪੀ ਦੇ ਖਿਲਾਫ ਪ੍ਰੋਟੈਸਟ ਪਠਾਨਕੋਟ ਦੇ ਅੰਦਰ ਕੀਤਾ ਗਿਆ, ਸਾਡੇ ਜ਼ਿਲ੍ਹਾ ਪ੍ਰਧਾਨ ਅਮਨ ਸੰਧੂ ਜੀ ਦੀ ਅਗਵਾਈ ਦੇ ਵਿੱਚ ਔਰ ਮੇਰੇ ਬੜੇ ਪਿਆਰੇ ਅਜ਼ੀਜ਼ ਭੂਪਤੀ ਸ਼ਰਮਾ ਜੀ, ਅਮਿਤ ਮੰਟੂ ਜੀ, ਹੋਰ ਸਾਡੇ ਸਾਰੇ ਯੂਥ ਦੇ ਆਗੂ ਸਾਹਿਬਾਨਾਂ ਨੇ। ਸੋ ਇਹੀ ਕਹਾਂਗੇ ਕਿ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਹੋਵੇ, ਗੈਂਗਸਟਰਾਂ ਦੇ ਖਿਲਾਫ ਕਾਰਵਾਈ ਹੋਵੇ, ਹਰ ਕੀਮਤ ਤੇ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਰਾਖੀ ਕਰੂਗੀ ਤੇ ਬੀਜੇਪੀ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਸਾਰਾ ਕੁਝ ਦੇਖ ਰਹੇ ਆ।
ਗਿਆ ਸੀਗਾ। ਉਹਦੇ ਐਕਸ਼ਨ ਦੇ ਉੱਤੇ ਸਾਡੀ ਪੰਜਾਬ ਪੁਲਿਸ ਨੇ ਏਡਾ ਵੱਡਾ ਉਪਰਾਲਾ ਲਿਆ, ਗੈਂਗਸਟਰਾਂ ਨੂੰ ਐਨਕਾਊਂਟਰ ਕੀਤਾ ਤੇ ਜਿਹੜੇ ਬਾਕੀ ਜਾਣੇ ਸੀਗੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ। ਲੇਕਿਨ ਉਹਨੇ ਸਾਨੂੰ ਸਪੋਰਟ ਕਰਨ ਦੇ ਬਜਾਏ ਇਹਨਾਂ ਦੇ ਇੱਕ ਬੰਦੇ ਨੇ, ਜਿਹੜੇ ਕਿ ਦਿੱਲੀ ਦੇ ਮਨਜਿੰਦਰ ਸਿਰਸਾ ਜੀ ਨੇ, ਦਿੱਲੀ ਦੇ ਵਿੱਚ ਬੀਜੇਪੀ ਦੇ ਵੱਡੇ ਆਗੂ, ਉਹਨਾਂ ਨੇ ਕਿਹਾ ਕਿ ਮਾਵਾਂ ਦੇ ਪੁੱਤ ਮਰ ਗਏ। ਮਾਵਾਂ ਦੇ ਪੁੱਤ ਨਹੀਂ, ਗੈਂਗਸਟਰਸ ਮਰੇ ਨੇ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਇੱਥੇ ਮਾਹੌਲ ਬਹੁਤ ਗੰਦਾ ਪੈਦਾ ਕਰਕੇ ਰੱਖਿਆ ਹੈ ਤੇ ਬਹੁਤ ਸਾਰੇ ਮਾਵਾਂ ਦੇ ਪੁੱਤ ਮਾਰੇ ਹੈ। ਉਹਦੇ ਨਾਲ ਨਾਲ ਸਾਡੇ ਪੰਜਾਬ ਸਰਕਾਰ ਦਾ ਐਡਾ ਵੱਡਾ ਇੱਕ ਉਪਰਾਲਾ ਹੋਇਆ ਹੈ ਯੁੱਧ ਨਸ਼ਿਆਂ ਵਿਰੁੱਧ, ਲੇਕਿਨ ਜਦੋਂ ਅਸੀਂ ਉਹਨਾਂ ਦੇ ਬਿਕਰਮ ਮਜੀਠੀਆ ਨੂੰ ਚੁੱਕ ਕੇ ਅਸੀਂ ਅੰਦਰ ਕੀਤਾ, ਠੀਕ ਹੈ, ਸਰਕਾਰ ਨੇ ਐਕਸ਼ਨ ਲਿਆ ਤੇ ਉਹਨਾਂ ਨੂੰ ਅੰਦਰ ਕੀਤਾ, ਤੇ ਉਸ ਤੋਂ ਸਾਰੀ ਕਾਂਗਰਸ, ਸਾਰੀ ਬੀਜੇਪੀ ਇਕੱਠੀ ਹੋ ਗਈ, ਠੀਕ ਹੈ, ਤੇ ਉਹਨਾਂ ਦੇ ਖਿਲਾਫ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਜੀ ਇਹ ਬਹੁਤ ਗਲਤ ਕੀਤਾ ਹੈ। ਲੇਕਿਨ ਆਬਵੀਅਸਲੀ ਜਿਹੜਾ ਵੀ ਬੰਦਾ ਡਰੱਗਸ ਦੇ ਮਾਮਲੇ ਦੇ ਵਿੱਚ ਰਹੂਗਾ, ਪੰਜਾਬ ਸਰਕਾਰ ਉਹਨੂੰ ਬਖਸ਼ੂਗੀ ਨਹੀਂ ਤੇ ਉਹਦਾ ਸ਼ਰੇਆਮ ਨਿਖੇਧ ਕਰੂਗੀ। ਆਮ ਆਦਮੀ
ਹੋਣਾ ਚਿਹਰਾ ਹੈ, ਉਹ ਦੁਨੀਆ ਦੀ ਨਜ਼ਰ ਦੇ ਵਿੱਚ, ਸਾਡੇ ਲੋਕਾਂ ਦੀ ਨਜ਼ਰ ਦੇ ਵਿੱਚ ਆ ਗਿਆ, ਕਿਉਂਕਿ ਇਹ ਲੋਕ ਜਿਹੜੇ ਹੈ, ਇਹਨਾਂ ਦੇ ਗੈਂਗਸਟਰਾਂ ਦੇ ਨਾਲ ਸੰਬੰਧ ਨੇ ਔਰ ਇਹ ਪੰਜਾਬ ਦੇ ਵਿੱਚ ਅਗਰ ਕੋਈ ਉਥਲ ਪੁਥਲ ਮਚਾ ਰਿਹਾ ਜਾਂ ਇਸੇ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ, ਉਹਦੇ ਪਿੱਛੇ ਸਮਝ ਲਓ ਵੀ ਤੁਸੀਂ ਬੀਜੇਪੀ ਦਾ ਹੱਥ ਹੈ, ਕਿਉਂਕਿ ਸਿਰਸਾ ਸਾਹਿਬ ਨੇ ਸ਼ਰੇਆਮ ਇਹ ਗੱਲ ਕਹਿਤੀ ਹੈ ਕਿ ਉਹ ਜਿਹੜੇ ਲੋਕ ਜਿਹੜੇ ਗੈਂਗਸਟਰ ਮਾਰੇ ਆ ਜਾਂ ਜਦੋਂ ਪੰਜਾਬ ਪੁਲਿਸ ਕੋਈ ਕਾਰਵਾਈ ਕਰਦੀ ਹੈ, ਉਹ ਉਹਦੀ ਨਿਖੇਧੀ ਕਰਦੇ ਆ, ਉਲਟਾ ਉਹ ਪੰਜਾਬ ਪੁਲਿਸ ਨੂੰ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ, ਜਦ ਕਿ ਪੰਜਾਬ ਪੁਲਿਸ ਜਿੰਨੇ ਵੀ ਇੱਥੇ ਸਾਡੇ ਅਪਰਾਧ ਹੋ ਰਹੇ ਆ, ਮੇਰੇ ਖਿਆਲ ਦੇ ਵਿੱਚ ਕੋਈ ਐਸਾ ਅਪਰਾਧ ਨਹੀਂ ਹੈ ਜਿਹੜਾ 24 ਘੰਟੇ ਦੇ ਅੰਦਰ ਅੰਦਰ ਪੰਜਾਬ ਪੁਲਿਸ ਜਿਹੜੀ ਹੈ ਪਕੜ ਕੇ ਉਹਨੂੰ ਜੇਲ੍ਹਾਂ ਦੇ ਅੰਦਰ ਨਹੀਂ ਸੁੱਟਦੀ। ਜਿਹੜੇ ਜਿਹੜੇ ਲੋਕ ਗੈਂਗਸਟਰ ਨੇ, ਉਹਨਾਂ ਨੂੰ ਗੋਲੀਆਂ ਨਾਲ ਵੀ ਉਡਾਇਆ ਜਾਂਦਾ, ਕਿਉਂਕਿ ਜਦੋਂ ਗੋਲੀ ਦੀ ਆਵਾਜ਼ ਉੱਥੋਂ ਅੱਗਿਓਂ ਗੋਲੀ ਆਉਂਦੀ ਹੈ, ਫਿਰ ਪੁਲਿਸ ਨੂੰ ਵੀ ਗੋਲੀ ਚਲਾਉਣੀ ਪੈਂਦੀ ਹੈ ਔਰ ਗੋਲੀ ਦਾ ਜਿਹੜਾ ਹੈ ਉਹ ਜਵਾਬ ਗੋਲੀ ਨਾਲ ਹੀ ਦੇਣਾ ਪੈਂਦਾ। ਸੋ ਇਸ ਤਰੀਕੇ ਦੇ ਨਾਲ ਅਗਰ ਅਸੀਂ ਅੱਜ ਸਾਡੀ ਸਰਕਾਰ ਜਾਂ ਮਾਨ ਸਾਹਿਬ ਇਹ ਇੰਨੇ ਤਸ਼ੱਦਦ ਦੇ ਨਾਲ ਲੱਗੇ ਹੋਏ ਨੇ ਇਹਨਾਂ ਪੰਜਾਬ ਦੇ ਵਿੱਚ ਜਿਹੜੀ ਆਪਣੇ ਅਫਰਾ ਤਫਰੀ ਇਹ ਲੋਕ ਫੈਲਾ ਰਹੇ ਨੇ, ਉਹਨੂੰ ਖਤਮ ਕਰਨ ਵਾਸਤੇ। ਸੋ ਇਹ ਜਿਹੜੇ ਲੋਕ ਹੈ, ਇਹ ਉਹਨਾਂ ਦੀ ਪਿੱਠ ਪਿੱਛੇ ਜਿਹੜਾ ਹੈ ਉਹ ਬੀਜੇਪੀ ਖੜੀ ਹੈ। ਤੁਸੀਂ ਦੇਖ ਲਿਆ ਕਿ ਸਿਰਸਾ ਸਾਹਿਬ ਕਿਸ ਤਰ੍ਹਾਂ ਕਹਿ ਰਹੇ ਆ ਕਿ ਇਹਨਾਂ ਦਾ ਉਹ ਨਿਰਦੋਸ਼ ਲੋਕ ਮਾਰੇ। ਉਹ ਨਿਰਦੋਸ਼ ਨੇ ਜਿਹੜੇ ਲੋਕ ਕਿਸੇ ਦੇ ਇੱਕ ਕੱਪੜਾ ਵਪਾਰੀ ਨੂੰ ਜਾਂ ਕਿਸੇ ਨੂੰ ਵੀ ਸ਼ਰੇਆਮ ਗੋਲੀ ਮਾਰ ਦਿੰਦੇ, ਉਹਨੂੰ ਨਿਰਦੋਸ਼ ਕਿਹਾ ਜਾਂਦਾ ਔਰ ਇਹੋ ਜਿਹਿਆਂ ਨੂੰ ਜਿਹੜੀ ਸਜ਼ਾ ਹੈ, ਉਹ ਗੋਲੀ ਦਾ ਬਦਲਾ ਜਿਹੜਾ ਗੋਲੀ ਹੀ ਮਿਲਣਾ ਚਾਹੀਦਾ। ਔਰ ਅਸੀਂ ਇਸ ਕਰਕੇ ਇਹਨਾਂ ਦਾ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਇਹ ਜਿਹੜੇ ਆਪਣੇ ਪੰਜਾਬ ਸਰਕਾਰ ਦੀ ਕੋਈ ਵੀ ਚੰਗੀ ਗੱਲ ਹੈ, ਉਹਦੇ ਖਿਲਾਫ ਇਹਨਾਂ ਨੇ ਬੋਲਣਾ ਹੁੰਦਾ। ਇਹਨਾਂ ਨੇ ਅੱਜ ਦਿਨ ਤੱਕ ਪੰਜਾਬ ਦੇ ਹਿੱਤ ਦੇ ਵਿੱਚ ਬੀਜੇਪੀ ਨੇ ਕੋਈ ਕੰਮ ਨਹੀਂ ਕੀਤਾ। ਤੁਹਾਡੇ ਸਾਹਮਣੇ ਕਰੋੜਾਂ ਰੁਪਏ ਦਾ ਜਿਹੜਾ ਸਾਡੇ ਪੈਸੇ ਹੈ, 5000 6000 ਕਰੋੜ ਰੁਪਇਆ ਆਰਡੀਐਫ ਦਾ ਪਿਆ, ਉਹ ਨਹੀਂ ਦੇ ਰਹੇ। ਜਿਹੜਾ ਤੁਹਾਡਾ ਆਪਣੇ ਡੈਮ ਹੈ, ਡੈਮ ਦੇ ਉੱਤੇ ਉਹ ਲਿਆ ਕੇ ਸੀਆਈਐਸਐਫ ਬਿਠਾ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਉਹ ਸਾਰੇ ਖਰਚੇ ਜਿਹੜੇ ਆ ਪੰਜਾਬ ਗਵਰਨਮੈਂਟ ਨੂੰ ਦੇਣੇ ਪੈ ਰਹੇ ਆ। ਸੋ ਇਹ ਪੰਜਾਬ ਦੇ ਹਿੱਤ 'ਚ ਨਹੀਂ ਹੈ ਬੀਜੇਪੀ, ਇਸ ਕਰਕੇ ਅਸੀਂ ਇਹਦੇ ਖਿਲਾਫ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ।
ਦੱਸਣਾ ਚਾਹੁੰਦਾ ਕਿ ਪੰਜਾਬ ਦੀ ਜਨਤਾ ਜਾਣਦੀ ਹੈ ਕਿ ਜਦ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਜੋ ਮਾਨ ਸਾਹਿਬ ਨੇ ਜੋ ਪੰਜਾਬ ਦੇ ਹਿੱਤ ਵਾਸਤੇ ਫੈਸਲੇ ਲਏ ਹੈ, ਜਿਨ੍ਹਾਂ ਨੇ ਸਖਤ ਤੌਰ ਤੇ ਕਿਹਾ ਸੀ ਵੀ ਕੋਈ ਗਲਤ ਕੰਮ ਕਰੇਗਾ ਅਸੀਂ ਬਖਸ਼ਾਂਗੇ ਨਹੀਂ। ਅਗਰ ਕੋਈ ਗੈਂਗਸਟਰ ਦਿਨ ਦਿਹਾੜੇ ਸਾਡੀਆਂ ਮਾਤਾ ਭੈਣਾਂ ਦੀ ਇੱਜ਼ਤ ਰੋਲਦਾ ਹੈ, ਸਾਡੇ ਵਪਾਰੀਆਂ ਨੂੰ ਦਿਨ ਦਿਹਾੜੇ ਗੋਲੀਆਂ ਨਾਲ ਮਾਰਿਆ ਜਾਂਦਾ, ਤੇ ਉਹਦੇ ਬਦਲੇ ਫਿਰ ਤੁਸੀਂ ਦੱਸੋ ਵੀ ਉਹਨਾਂ ਗੈਂਗਸਟਰਾਂ ਨੂੰ ਜਿਹੜੀ ਸ਼ਹਿ ਕੌਣ ਦੇ ਰਿਹਾ ਹੈ? ਬੀਜੇਪੀ ਨੂੰ ਇਹ ਗੱਲ ਨਹੀਂ ਪਚ ਰਹੀ ਵੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਥੋੜੇ ਮਾਨ ਸਰਕਾਰ ਨੇ ਵਧੀਆ ਕੀਤੇ ਹੈ, ਕਿ ਸਖਤ ਤੌਰ ਤੇ ਉਹਨਾਂ ਨੇ ਹਦਾਇਤ ਦਿੱਤੀ ਕਿ ਕੋਈ ਨਸ਼ਾ ਕਰਨ ਵਾਲਾ ਬਖਸ਼ਿਆ ਨਹੀਂ ਜਾਏਗਾ, ਕੋਈ ਨਸ਼ਾ ਵੇਚਣ ਵਾਲਾ ਨਹੀਂ ਬਖਸ਼ਿਆ ਜਾਏਗਾ, ਜਿਹੜਾ ਕੋਈ ਗੈਂਗਸਟਰ ਹੈ ਉਹਨੂੰ ਨਹੀਂ ਬਖਸ਼ਿਆ ਜਾਏਗਾ। ਜੇ ਕੋਈ ਦਿਨ ਦਿਹਾੜੇ ਕਿਸੇ ਨੂੰ ਗੋਲੀਆਂ ਮਾਰਦਾ, ਤੁਸੀਂ ਆਪ ਦੱਸੋ ਕਿ ਉਹਦਾ ਕੀ ਸਜ਼ਾ ਹੋਣੀ ਚਾਹੀਦੀ ਹੈ। ਸੋ ਕਹਿਣ ਦਾ ਮਤਲਬ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਜਿਹੜੀ ਮਾਨ ਸਰਕਾਰ ਕੰਮ ਕਰ ਰਹੀ ਹੈ, ਉਹ ਬੀਜੇਪੀ ਨੂੰ ਪਚ ਨਹੀਂ ਰਹੀ। ਸੈਂਟਰ ਸਰਕਾਰ ਹਮੇਸ਼ਾ ਜਿਹੜੇ ਪੰਜਾਬ ਦੇ ਨੁਕਸਾਨਦਾਇਕ ਜਿਹੜੇ ਤੱਤਵ ਹੈ, ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਸ਼ੈਲਟਰ ਦੇ ਰਹੀ ਹੈ। ਔਰ ਮਾਨ ਸਰਕਾਰ ਨੇ ਜੋ ਕੰਮ ਕੀਤੇ ਹੈ ਔਰ ਬੀਜੇਪੀ ਨੂੰ ਉਹ ਚੀਜ਼ਾਂ ਨਹੀਂ ਪਚ ਰਹੀਆਂ। ਤੁਸੀਂ ਪਿੱਛੇ ਦੇਖੋ ਵੀ ਯੁੱਧ ਨਸ਼ਿਆਂ ਵਿਰੁੱਧ ਐਡੇ ਵਧੀਆ ਤਰੀਕੇ ਨਾਲ ਪੰਜਾਬ ਦੀ ਜਿਹੜੀ ਨੌਜਵਾਨੀ ਨੂੰ ਬਚਾਉਣ ਵਾਸਤੇ ਜਿਹੜੇ ਉਪਰਾਲੇ ਹੋਏ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਨਸ਼ਾ ਤਸਕਰ ਉਹ ਫੜੇ ਗਏ ਹੈ, ਜਿਹਦੇ ਕਾਫੀ ਜ਼ਿਆਦਾ ਗੈਂਗਸਟਰ ਵੀ ਜਿਹੜੇ ਹੁਣ ਫੜੇ ਜਾ ਰਹੇ ਹੈ। ਸੋ ਇਹ ਸਾਰੇ ਗੈਂਗਸਟਰ ਨੂੰ ਜਿਹੜੀ ਸਜ਼ਾ ਦੇਣ ਵਾਸਤੇ ਮਾਨ ਸਰਕਾਰ ਨੇ ਜਿਹੜੀ ਅੱਗੇ ਆ ਕੇ ਪਹਿਲ ਕਦਮੀ ਕੀਤੀ ਹੈ, ਮੇਰੇ ਖਿਆਲ ਦੇ ਵਿੱਚ ਪੰਜਾਬ ਦੀ ਜਨਤਾ ਬੜੀ ਖੁਸ਼ ਹੈ, ਕਿਉਂਕਿ ਜਦ ਤੱਕ ਇਹ ਚੀਜ਼ ਨਹੀਂ ਹੋਏਗੀ ਤਾਂ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ ਖਤਮ ਨਹੀਂ ਹੋਏਗਾ। ਇਸ ਕਰਕੇ ਅਸੀਂ ਬੀਜੇਪੀ ਸਰਕਾਰ ਦੀ ਜਿਹੜੀ ਨਿਖੇਧੀ ਕਰਦੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਸਾਡੀ ਬੀਜੇਪੀ ਸਰਕਾਰ ਨਹੀਂ ਬਣਨੀ। ਇਸ ਕਰਕੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਠੀਕ ਨਹੀਂ ਹੁੰਦੇ ਰਹੇ। ਸੋ ਇਸ ਕਰਕੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹਾਂ ਕਿ ਅਗਰ ਸੈਂਟਰ ਸਰਕਾਰ ਇਹਨਾਂ ਗੈਂਗਸਟਰਾਂ ਦੀ ਫੇਵਰ ਕਰਦੀ ਰਹੀ, ਉਹਨਾਂ ਚੋਰਾਂ ਦੀ ਮਦਦ ਕਰਦੀ ਰਹੀ, ਜਿਹੜੇ ਨਸ਼ਾ ਤਸਕਰ ਉਹਨਾਂ ਦੀ ਮਦਦ ਕਰਦੀ ਰਹੀ, ਤੇ ਅਸੀਂ ਰੋਡ ਤੇ ਆ ਕੇ ਸਾਰੇ ਪੰਜਾਬ ਵਾਸੀ ਇੱਥੇ ਆ ਕੇ ਪ੍ਰੋਟੈਸਟ ਕਰਾਂਗੇ ਔਰ ਜ਼ਰੂਰਤ ਪਈ ਦੀ ਸਾਨੂੰ ਹੋਰ ਵੀ ਕਿਸੇ ਦਰਵਾਜ਼ਾ ਖੜਕਾਉਣਾ ਪਿਆ, ਅਸੀਂ ਉੱਥੇ ਜਾਵਾਂਗੇ। ਸੋ ਮੈਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਜਿੰਨੇ ਵੀ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵਾਸੀ ਹੈ, ਸ਼ਹਿਰ ਵਾਸੀ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਅਗਰ ਕੋਈ ਚੰਗਾ ਕੰਮ ਕਰਦਾ ਹੈ, ਅਗਰ ਮਾਨ ਸਰਕਾਰ ਚੰਗੇ ਕੰਮ ਕਰ ਰਹੀ ਹੈ, ਇਹਨਾਂ ਗੈਂਗਸਟਰਾਂ ਦੇ ਖਿਲਾਫ ਜਿਹੜੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਤੁਹਾਡਾ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ। ਅੱਜ ਪੰਜਾਬ ਦੇ ਬਚਾਉਣ ਦੀ ਗੱਲ ਹੋ ਰਹੀ ਹੈ, ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਅੱਗੇ ਆ ਕੇ ਅਸੀਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਅਸੀਂ ਉਹਨਾਂ ਦੀ ਮਦਦ ਕਰੀਏ, ਜਿਹਦੇ ਕਾਰਨ ਜਿਹੜੇ ਪੰਜਾਬ ਦੇ ਹਾਲਾਤ ਜਿਹੜੇ ਠੀਕ ਹੋਣਗੇ।